ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਨੇ ਜਿਹੜੀ ਬਖਸ਼ਿਸ਼ ਕੀਤੀ, ਜਿਹੜਾ ਸਿੱਖ ਜਗਤ ਮਨਾ ਰਿਹਾ ਸੀ, ਸਭ ਤੋਂ ਵੱਡੀ ਕਿਰਪਾ, ਸਭ ਤੋਂ ਵੱਡੀ ਕਿਰਪਾ, ਪਿਤਾ ਜੀ ਤਾਲ ਪੂਰਨ ਖਟਾ ਗਏ ਸਨ, ਪਰ ਹਰਮੰਦਰ ਸਾਹਿਬ ਦੀ ਜਿਹੜੀ ਨਿਰਮਾਣ ਹੈ, ਇਹ ਧੰਨ ਗੁਰੂ ਅਰਜਨ ਦੇਵ ਜੀ ਨੇ ਕੀਤਾ। ਭਾਈ ਸਾਹਿਬ ਗਏ ਕਿ ਬਚਨ ਕਹਿ ਗਏ, ਪੂਰਨ ਤਾਲ ਖਟਾਇਆ, ਪਟਾਈ ਪੂਰੀ ਹੋ ਚੁੱਕੀ ਸੀ ਜੀ। ਜਿਹੜਾ ਪੱਕਾ ਹੈ, ਇਹ ਧੰਨ ਗੁਰੂ ਅਰਜਨ ਦੇਵ ਦੇ ਵੇਲੇ ਹੋਇਆ। ਸਰੋਵਰ ਪੱਟਿਆ ਜਾ ਸਕੂ, ਪੌੜ ਬੰਨੇ, ਕਿਉਂਕਿ ਇਹਦਾ ਮਤਲਬ ਜੇ ਪੂਰਨ ਤਾਲ ਦਾ ਅਰਥ ਹੋ ਗਿਆ ਵੀ ਪੱਟ ਪੂਰਾ ਦਿੱਤਾ। ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਇਹਨਾਂ 25 ਸਾਲਾਂ 'ਚ ਦਰਬਾਰ ਸਾਹਿਬ ਦਾ ਨਿਰਮਾਣ, ਤਰਨ ਤਾਰਨ ਸਾਹਿਬ ਸਭ ਤੋਂ ਪਹਿਲਾ ਕੋਹੜੀ ਆਸ਼ਰਮ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਣਾਇਆ। ਆ ਦੁਆਬੇ ਦੀ ਧਰਤੀ ਤੇ ਕਰਤਾਰਪੁਰ, ਡੱਬੀ ਬਾਜ਼ਾਰ ਲਾਹੌਰ, ਹੁਣ ਨਹੀਂ ਹੈਗੀ, ਬੌਲੀ। ਕਾਲ ਪੈ ਗਿਆ, ਗੁਰੂ ਅਰਜਨ ਦੇਵ ਲੋਕਾਂ ਨੂੰ ਪਿੱਠਾਂ ਤੇ ਚੁੱਕਦੇ ਰਹੇ। ਜਿਹੜਾ ਤੁਸੀਂ ਲੰਗਰ ਅੱਜ ਥਾਂ ਥਾਂ ਤੇ ਪਹੁੰਚਾਉਂਦੇ ਹੋ, ਗੁਰੂ ਕਾਲ 'ਚ ਵੀ ਹੋਇਆ ਹੈ। ਮਹਾਰਾਜ ਜੀ ਨੇ ਲੰਗਰ ਲਾਏ, ਰੋਗੀਆਂ ਦਾ ਪ੍ਰਬੰਧ ਕੀਤਾ। ਪਰ ਜਿਹੜੀ ਮੈਂ ਕਹਿੰਦਾ ਸਾਰੀਆਂ ਕਿਰਪਾ ਉਹਨਾਂ ਦੀਆਂ ਨੇ, ਸਭ ਤੋਂ ਵੱਡੀ ਵੱਡੀ, ਚਲੋ ਗਿਣਤੀ ਮਿੰਤੀ ਕਰ ਰਹੇ ਹਾਂ, ਸਭ ਤੋਂ ਵੱਡੀ ਬਖਸ਼ੀਸ਼ ਹੈ ਜੀ। ਕੱਲ੍ਹ ਵੀ ਮੈਂ ਕਿਹਾ ਸੀ, ਸ਼ਬਦ ਬ੍ਰਹਮ ਸੀ, ਪੈਗਾਮ ਸੀ, ਇਲਹਾਮ ਸੀ, ਅੱਲਾ ਵੱਲੋਂ ਭੇਜੇ ਹੋਏ ਪੈਗਾਮ ਸਨ। ਸ਼ਬਦ ਸੀ ਪਹਿਲਾਂ ਵੀ, ਮੈਂ ਇਹਨੂੰ ਨਹੀਂ ਇਨਕਾਰ ਨਹੀਂ ਸਕਦਾ। ਜਦੋਂ ਤੁਸੀਂ ਥੋੜ੍ਹਾ ਉੱਪਰ ਉੱਠ ਕੇ ਦੇਖੋਗੇ, ਸ਼ਬਦ ਤਾਂ ਉਦਣ ਵੀ ਸੀ ਜਿੱਦਣ ਸ਼ਬਦ ਲਫ਼ਜ਼ ਵੀ ਨਹੀਂ ਸੀ ਬਣਿਆ। ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਮੇਰੀ ਬੇਨਤੀ ਨੂੰ ਸੁਣੋ, ਮੈਂ ਭਾਈ ਸਾਹਿਬ 10-15 ਮਿੰਟ ਲਾਣੇ ਨੇ। ਹਾਂਜੀ, ਸ਼ਬਦ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਪੜ੍ਹਦੇ ਹਾਂ। ਮੈਂ ਹਕੀਕਤ ਕਹਿ ਰਿਹਾ, ਮੈਂ ਸ਼ਬਦ ਦੀ ਕਥਾ ਕਰਕੇ ਵੀ ਸ਼ਬਦ ਨੂੰ ਪੂਰਾ ਨਹੀਂ ਬਿਆਨ ਕਰ ਸਕਦਾ। ਕੋਈ ਨਹੀਂ ਜੰਮਿਆ ਦੁਨੀਆ ਵਿੱਚ ਜਿਹੜਾ ਸ਼ਬਦ ਨੂੰ ਬਿਆਨ ਕਰ ਸਕੇ। ਸ਼ਬਦ ਪਰਮਾਤਮਾ ਹੈ। ਗੁਰੂ ਗ੍ਰੰਥ ਸਾਹਿਬ ਸ਼ਬਦ ਬਹੁ ਅਰਥਾਂ ਚ ਆਇਆ। ਇੱਕ ਤਾਂ ਸਾਰੇ ਸਿੱਖ ਨੇ, ਅਸੀਂ ਸ਼ਬਦ ਗੁਰੂ ਨੂੰ ਮੰਨਦੇ ਹਾਂ ਜੀ, ਅਸੀਂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਨੂੰ ਹੰਕਾਰ 'ਚ ਨਾ ਲਿਜਾਈਏ। ਜਿਸ ਬੰਦੇ ਨੇ ਅੱਖਰੀ ਸ਼ਬਦ ਦੇ ਅਰਥ ਨਹੀਂ ਕੀਤੇ, ਦਰਸ਼ਨ ਨਹੀਂ ਕੀਤੇ, ਉਹਨੇ ਅੱਖਰਾਂ ਤੋਂ ਬਿਨਾਂ ਸ਼ਬਦ ਨੂੰ ਕਿੱਦਣ ਸੁਣਨਾ ਹੈ? ਉਹ ਤਾਂ ਅੱਖਰ ਹੈ ਹੀ ਨਹੀਂ। ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ, ਸ਼ਬਦੋ, ਮੈਂ ਚਲੋ ਲਫ਼ਜ਼ ਸ਼ਬਦ ਬੋਲ ਰਿਹਾ, ਇਹ ਸੰਸਕ੍ਰਿਤ ਵਾਲਾ, ਉੱਥੇ ਤੇ ਸੱਸਾ ਸ਼ਬਦ ਹੀ ਹੈ ਨਾ। ਸ਼ਬਦ, ਸ਼ਬਦੋ, ਸ਼ਬਦੀ, ਸ਼ਬਦਾਹ, ਇਹ ਸਾਰੇ ਸ਼ਬਦ ਵਰਤੇ ਆ। ਪਰ ਮੇਰੀ ਬੇਨਤੀ ਹੈ, ਅਰਥ ਵੀ ਵੱਖਰੇ ਨੇ। ਇੱਕ ਸ਼ਬਦ ਦਾ ਅਰਥ ਹੈ ਹੁਕਮ ਪਰਮਾਤਮਾ ਦਾ, ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ।
ਹੁਕਮ। ਇੱਕ ਸ਼ਬਦ ਦਾ ਅਰਥ ਹੈ ਬ੍ਰਹਮ। ਉਤਪਤ ਪਰਲੋ ਸਬਦੇ ਹੋਵੈ, ਸਬਦੇ ਹੀ ਫਿਰ ਓਪਤ ਹੋਵੈ। ਉਤਪਤੀ ਸ਼ਬਦ ਚੋਂ ਹੋਈ ਏ, ਸ਼ਬਦ ਨੇ ਸਭ ਨੂੰ ਲੈ ਕਰ ਦੇਣਾ। ਇੱਥੇ ਪਰਲੋ ਦਾ ਵੈਸੇ ਅਰਥ ਅਸੀਂ ਕਰਨੇ ਖਤਮ ਹੋ ਜਾਣਾ, ਹਨਾ, ਨਸ਼ਟ ਹੋ ਜਾਣਾ। ਨਹੀਂ ਗੁਰਮੁਖੋ, ਸ਼ਬਦ ਨਸ਼ਟ ਨਹੀਂ ਕਰਦਾ ਕੁਛ। ਆਪਾਂ ਕਹਾਂਗੇ ਜੀ ਆਪਾਂ ਵੀ ਤਾਂ ਨਹੀਂ, ਨਹੀਂ ਨਸ਼ਟ ਨਹੀਂ, ਸ਼ਬਦ ਬਣਾਏ ਹੋਏ ਨੂੰ ਜਿਹਦੇ ਚੋਂ ਆਪਣਾ ਵਿਸਤਾਰ ਕੀਤਾ ਉਹਨੂੰ ਦੁਬਾਰਾ ਆਪਣੇ ਵਿੱਚ ਮਿਲਾ ਲੈਂਦਾ ਹੈ, ਦ੍ਰਿਸ਼ਟਮਾਨ ਖਤਮ ਕਰ ਦਿੰਦਾ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਤ ਕਰਤ ਹੂੰ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭੂ। ਉਤਪਤੀ ਸ਼ਬਦ ਤੋਂ ਹੋਈ। ਪਰਲੋ ਦਾ ਅਰਥ ਜਿਹੜਾ ਦ੍ਰਿਸ਼ਟਮਾਨ ਸੀ, ਅਸੀਂ ਆ ਬਣੇ ਪਏ ਆ, ਦਿਸਨੇ ਪਏ ਆ, ਆਪਾਂ ਰਹਿਣਾ ਜੀ। ਇੱਥੋਂ ਤੱਕ ਜਿਹੜੇ ਸਾਡੇ ਘਰ 'ਚ ਬਜ਼ੁਰਗ ਸਨ ਕਿੱਥੇ ਚਲੇ ਗਏ? ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ, ਤੈਂ ਪਾਸਿਓਂ ਲੱਦ ਗਏ ਤੂੰ ਅਜੇ ਨਾ ਪਤੀਣਿਓ। ਹੁਣ ਸ਼ਬਦ ਨੇ ਵਿਸਤਾਰ ਕੀਤਾ, ਜਿਹਨੇ ਵਿਸਤਾਰ ਕੀਤਾ ਆਪਣੇ ਚ ਮਿਲਾ ਨੂੰ ਸੌਖਾ ਸਮਝ ਲਈ। ਇੱਕ ਹੋਰ ਹੈ ਜੀ, ਸੋਨੇ ਦੀ ਡਲੀ ਜੋ ਗੁਰੂ ਸਾਹਿਬ ਨੇ, ਇਹ ਵੇਦ ਵਿੱਚ ਵੀ ਆਉਂਦਾ ਜੀ ਪ੍ਰਮਾਣ, ਉਪਨਿਸ਼ਦਾਂ ਵਿੱਚ ਵੀ ਇਹ ਪ੍ਰਮਾਣ ਹੈ। ਸੋਨੇ ਦੀ ਡਲੀ, ਉਹਦੇ ਵਿੱਚੋਂ ਗਹਿਣੇ ਬਣਾ ਦਿੱਤੇ, ਵਿਸਤਾਰ ਹੋਣ ਲੱਗ ਪਿਆ ਨਾ, ਕੱਟੀ ਮੁੰਦਰੀ ਬਣਾ ਦਿੱਤੀ, ਜੰਜੀਰ ਬਣਾ ਦਿੱਤੀ, ਕੜਾ ਬਣਾਤਾ, ਜਿੰਨੇ ਗਹਿਣੇ, ਫੈਲ ਗਿਆ ਨਾ ਸੋਨਾ। ਤੇ ਜਿੱਦਣ ਢਾਲਿਆ ਉਸ ਡਲੀ ਦਾ ਫਿਰ ਰੂਪ ਹੋ ਗਿਆ। ਸੋਨੇ ਨੇ ਜਦੋਂ ਢਾਲਣ ਤੋਂ ਬਾਅਦ ਡਲੀ ਦਾ ਰੂਪ ਹੋਇਆ, ਸੋਨਾ ਨਸ਼ਟ ਨਹੀਂ ਹੋਇਆ, ਸੋਨਾ ਨਸ਼ਟ ਨਹੀਂ ਹੋਇਆ। ਵਿਸਤਾਰ ਜਿਹੜਾ ਗਹਿਣੇ ਦਾ ਸੀ ਉਹ ਮੁੱਕ ਗਿਆ, ਪਰ ਸੋਨਾ ਤਾਂ ਹੈ। ਸ਼ਬਦ ਸੀ ਪਹਿਲਾਂ, ਸ਼ਬਦ ਨੇ ਵਿਸਤਾਰ ਕੀਤਾ, ਜਿੱਦਣ ਸਾਰੇ ਗਹਿਣੇ ਸਮੇਟ ਦਿੱਤੇ ਫਿਰ ਸ਼ਬਦ ਦਾ ਸ਼ਬਦ ਹੀ ਰਹਿਣਾ। ਉਤਪਤ ਪਰਲੋ ਸਬਦੇ ਹੋਵੇ, ਸਬਦੇ ਹੀ ਫਿਰ ਓਪਤ ਹੋਵੇ। ਇੱਕ ਸ਼ਬਦ ਦਾ ਅਰਥ ਇਹ ਹੋ ਗਿਆ। ਇੱਕ ਸ਼ਬਦ ਦਾ ਅਰਥ ਜੀ ਕਰੈਕਟਰ। ਤੁਸੀਂ ਰੋਜ਼ ਪੜ੍ਹਦੇ ਹੋ, ਘੜੀਐ ਸ਼ਬਦ ਸੱਚੀ ਟਕਸਾਲ, ਆਚਰਣ ਘੜਿਆ ਜਾਂਦਾ ਹੈ। ਇੱਕ ਸ਼ਬਦ ਦਾ ਅਰਥ ਬੋਲ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ, ਉਹਨਾਂ ਦਾ ਬੋਲ ਸੱਚੇ ਸਵਾਰਿਆ। ਇੱਕ ਸ਼ਬਦ ਦਾ ਅਰਥ ਹੈ ਬਾਣੀ। ਹੁਣ ਆਪ ਜੀ ਇਹ ਨਾ ਕਹੋ ਜੀ ਵੀ ਬਾਣੀ ਵੱਖਰੀ ਹੋ ਗਈ। ਇੱਕ ਸ਼ਬਦ ਹੈ ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ, ਇਹ ਸ਼ਬਦ ਅਰਥ ਹੈ ਬਾਣੀ। ਇੱਕ ਸ਼ਬਦ ਹੈ ਜਿਹੜਾ ਅੱਖਰਾਂ 'ਚ ਨਹੀਂ ਆਉਂਦਾ, ਅਨਹਤਾ ਸ਼ਬਦ ਵਾਜੰਤ ਭੇਰੀ, ਅਨਹਦ ਸ਼ਬਦ। ਮੈਂ ਥੋੜੀ ਜਿਹੀ ਇੱਕ ਬੇਨਤੀ ਕਰਾਂਗਾ ਗੁਰਮੁਖੋ, ਧਿਆਨ ਨਾਲ ਸੁਣਿਓ। ਕੱਲ ਵੀ ਮੈਂ ਕਿਹਾ ਸੀ ਜੀ, ਇਸ ਧਰਤੀ ਤੇ ਪਹਿਲਾ ਮੌਕਾ ਸੀ ਸ਼ਬਦ ਨੂੰ ਗੁਰੂ ਦੇ ਰੂਪ ਵਿੱਚ ਸਵੀਕਾਰ ਕਰਕੇ ਬਕਾਇਦਾ ਰਸਮੀ ਉਹਦੀ ਮਰਿਆਦਾ ਨਿਭਾਣੀ। ਪਹਿਲਾਂ ਨਹੀਂ, ਗੀਤਾ ਹੈ। ਮੈਂ ਰਾਤ ਵੀ ਸ਼ਾਇਦ ਉੱਥੇ ਕਥਾ ਕੀਤੀ ਕੱਲ੍ਹ, ਅਸੀਂ ਕਿਸੇ ਧਰਮ ਗ੍ਰੰਥ ਦਾ ਅਪਮਾਨ ਨਹੀਂ ਕਰਦੇ ਜੀ। ਮੈਂ ਤਾਂ ਕਦੀ ਕੋਈ ਲਫ਼ਜ਼ ਵਰਤਦਾ ਹੀ ਨਹੀਂ। ਅਸੀਂ ਕਈ ਵਾਰੀ ਕਹਿੰਦੇ ਈਰਖਾ, ਕ੍ਰਿਸ਼ਨ ਕੀ ਹੋਏ, ਰਾਮਚੰਦਰ ਕੀ ਹੋਏ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਗੁਰਸਿੱਖੋ, ਚਾਹੇ ਪੈਗੰਬਰ ਵੀ ਕੋਈ ਹੋਵੇ, ਜਿਹੜਾ ਰੱਬ ਦਾ ਸੁਨੇਹਾ ਦਿੰਦਾ ਨਾ, ਉਹਨੇ ਨਾਂ ਕੋਈ ਵੀ ਵਰਤਿਆ ਹੋਵੇ, ਤੋਹੀਨ ਨਹੀਂ ਕਰੀਦੀ। ਸਿਰ ਨਾਨਕ ਲੋਕਾਂ ਪਾਵ ਹੈ। ਵਾਹਿਗੁਰੂ ਮੇਰਾ ਉਹਨਾਂ ਲੋਕਾਂ ਦੇ ਪੈਰਾਂ 'ਚ ਸਿਰ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਜੇ ਮੇਰੇ ਸ਼ਬਦਾਂ ਨਾਲ ਉਹਨਾਂ ਦਾ ਸ਼ਬਦ ਨਹੀਂ ਮਿਲਦਾ ਤੇ ਮੈਂ ਉਹਨੂੰ ਨਿੰਦਣਾ ਕਿਉਂ ਪਾਵਾਂ? ਕੋਈ ਗੋਡ ਕਹਿ ਰਿਹਾ ਹੈ, ਕੋਈ ਲੋਗੋਸ ਕਹਿ ਰਿਹਾ ਹੈ, ਕੋਈ ਰੱਬ ਕਹਿ ਰਿਹਾ ਹੈ, ਕੋਈ ਰਾਮ ਕਹਿ ਰਿਹਾ, ਕੋਈ ਕ੍ਰਿਸ਼ਨ ਕਹਿ ਰਿਹਾ। ਨਹੀਂ ਨਹੀਂ, ਬਲਿਹਾਰੇ ਜਾਉ ਪਰ ਚੇਤੇ ਤੇਰੇ, ਤੇਰੇ ਇੱਕ ਓੰਕਾਰ ਤੇ। ਹੁਣ ਸ਼ਬਦ ਦਾ ਤਿੰਨ ਰੂਪ ਨੇ ਜੀ ਸਾਡੀ ਗੁਰਮਤਿ 'ਚ, ਤਿੰਨ ਸਰੂਪ ਸ਼ਬਦ ਵਰਤੋ। ਸ਼ਬਦ ਕਿਹੜਾ ਸਰੀਰ ਹੈ ਜਿੱਤ ਨਹੀਂ ਵੱਜਦਾ ਪਿਆ, ਸੁਣੀਂਦਾ ਕੋਈ ਨਹੀਂ, ਅੰਦਰ ਪੋਲਿਊਸ਼ਨ ਬੜਾ ਹੈ। ਐਸ ਜਨਮ ਦੀਆਂ ਹੀ ਆਵਾਜ਼ਾਂ ਨਹੀਂ ਟਿਕਣ ਦਿੰਦੀਆਂ, ਤੇ ਜਿਹਨੂੰ ਪਿਛਲੇ ਜਨਮ ਦੀਆਂ ਕੂਕਾਂ ਸੁਣਾਈ ਦੇਣ, ਸ਼ਬਦ ਕਿੱਥੇ ਸੁਣਾਈ ਦੇਣਾ? ਇੱਕ ਸ਼ਬਦ ਤੁਸੀਂ ਰੋਜ਼ ਪੜ੍ਹਦੇ ਹੋ, ਇਹਨੂੰ ਧਿਆਨ ਦਿਆ ਜੇ। ਇਹ ਥਾਪਿਆ ਨਾ ਜਾਏ ਕੀਤਾ ਨਾ ਹੋਏ, ਬੜੀ ਮਹਿੰਗੀ ਪੌੜੀ ਜੀ ਇਹ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ, ਗਾਵੀਐ ਸੁਣੀਐ ਮਨ ਰਖੀਐ ਭਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਅਗਲੀਆਂ ਤੁਕਾਂ ਨੇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਇਹ ਸਰੂਪ ਜੇ ਬਸ ਸਿੱਖੀ ਸ਼ਬਦ ਦਾ। ਗੁਰਮੁਖ ਦਾ ਅਰਥ ਵੈਸੇ ਹੁੰਦਾ ਜਿਹਦਾ ਮੁਖ ਗੁਰੂ ਵੱਲ ਜਾਂ ਜਿਹਦੇ ਮੁਖ 'ਚ ਗੁਰੂ। ਗੁਰਮੁਖ ਦਾ ਲਫ਼ਜ਼ੀ ਅਰਥ ਗੁਰੂ ਲਈ ਵੀ ਹੈ। ਮੈਂ ਉਸ ਦਿਨ ਕਿਹਾ ਸੀ ਗੁਰਮੁਖ ਕਲ ਵਿੱਚ ਪ੍ਰਗਟ ਹੋਵਾ ਭਾਈ ਗੁਰਦਾਸ ਸਾਹਿਬ। ਗੁਰਮੁਖ ਸ਼ਬਦ ਅਵਤਾਰ ਲਈ ਵੀ ਹੈ। ਗੁਰਮੁਖ ਬਾਂਧਿਓ ਸੇਧ ਵਿਧਾਤੈ, ਲੰਕਾ ਲੂਟੀ ਦੈਂਤ ਸੰਤਾਪੈ, ਰਾਮਚੰਦ ਮਾਰਿਓ ਐ ਰਾਵਣ ਭੇਤ ਭਭੀਖਣ ਗੁਰਮੁਖ ਪਰਚਾਇਣ। ਰਾਮਚੰਦਰ ਜੀ ਲਈ ਵੀ ਗੁਰਮੁਖ ਸ਼ਬਦ ਵਰਤਿਆ। ਹੁਣ ਇੱਕ ਗੁਰਮੁਖ ਹੈ ਜਪਣ ਵਾਲਾ, ਗੁਰਮੁਖ ਰੋਮ ਰੋਮ ਹਰਿ ਧਿਆਵੈ। ਗੁਰੂ ਗ੍ਰੰਥ ਸਾਹਿਬ 'ਚ ਗੁਰਮੁਖ ਸ਼ਬਦ ਪਰਮਾਤਮਾ ਵਾਸਤੇ ਵੀ ਆਇਆ ਹੈ, ਪਰਮੇਸ਼ਵਰ। ਮੈਨੂੰ ਪਤਾ ਹੈ ਇਹਦੇ ਅਰਥ ਟੀਕਾਕਾਰ ਹੀ ਕਰਦੇ ਆ, ਮੇਰੇ ਵਾਸਤੇ ਗੁਰੂ ਹੀ ਨਾਦ ਹੈ, ਗੁਰੂ ਹੀ ਵੇਦ ਹੈ, ਗੁਰੂ ਹੀ ਰਿਆ ਹੈ। ਨਹੀਂ ਪਿਆਰਿਓ, ਠੀਕ ਨੇ, ਮੁਬਾਰਕ ਨੇ। ਗੁਰਮੁਖ ਪਰਮਾਤਮਾ, ਗੁਰਮੁਖ ਨਾਦੰ, ਪਰਮਾਤਮਾ ਧੁਨਾਤਮਕ ਸ਼ਬਦ ਹੋ ਕੇ ਗੂੰਜ ਰਿਹਾ ਹੈ ਸਾਰਿਆਂ 'ਚ।
ਫਿਰ ਅਰਜ਼ ਹੈ, ਜਦੋਂ ਧੁਨੀ ਨਹੀਂ ਸੀ ਸੁਣਾਈ ਦਿੰਦੀ ਉਦੋਂ ਵੀ ਸੀ, ਅੱਜ ਵੀ ਹੈ। ਗੁਰਮੁਖ ਨਾਦੰ, ਉਹ ਨਾਦ ਰੂਪ ਹੈ ਤੇ ਇਹਨੂੰ ਗੁਰਬਾਣੀ ਸਵੀਕਾਰ ਕਰ ਰਹੀ ਹੈ। ਆਪ ਨਾਥ ਨਾਥੀ ਸਭ ਜਾਕੀ, ਰਿੱਧ ਸਿੱਧ ਅਵਰਾ ਸਾਧ ਵਾਲੀ ਪੌੜੀ ਚ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ। ਇਹ ਕੌਣ ਹੈ ਜੀ? ਮਹਾਰਾਜ ਕਹਿੰਦੇ ਤੂੰ ਬਾਹਰ ਕਿੰਗਰੀ ਵਜਾ ਰਿਹਾ, ਅੰਦਰ ਵੱਜ ਰਹੀ, ਘਟ ਘਟ ਵਾਜੈ ਨਾਦ। ਇੱਕ ਸ਼ਬਦ ਆਪ ਪੜ੍ਹਦੇ ਹੋ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ, ਸੁਨ ਸਮਾਦ ਅਨਹਤ ਤੈ ਨਾਦ। ਸੰਤੋ ਮਨ ਸੁਖ ਪਵਨੈ ਸੁਖ ਬਨਿਆ, ਕਿ ਜੋਗ ਪਰਾਪਰ ਗਣਿਆ, ਗੁਰ ਦਿਖਲਾਈ ਮੋਰੀ, ਜਿਤ ਮਿਰਗ ਪਰਤ ਹੈ ਤੋਰੀ, ਮੂੰਦ ਲਿਏ ਦਰਵਾਜੇ ਬਾਜੀਅਲੇ ਅਨਹਦ ਬਾਜੇ। ਮੈਂ ਫਿਰ ਬੇਨਤੀ ਕਰਾਂਗਾ, ਮੈਨੂੰ ਕੋਈ ਨਹੀਂ ਸੁਣਾਈ ਦਿੰਦਾ, ਮੈਂ ਸਿਧਾਂਤ ਦੀ ਗੱਲ ਕਰੀ ਜਾ ਰਿਹਾ। ਗੱਲ ਤਾਂ ਕਰਨੀ ਚਾਹੀਦੀ ਏ, ਨਾ ਵੀ ਸੁਣਾਈ ਦਾ ਮਿਹਰ ਕਰੇਗੀ ਨਾ ਕਦੀ। ਆਪਾਂ ਕਹਿੰਦੇ ਆ ਵੀ ਮਨ ਮਤ ਦੀਆਂ ਗੱਲਾਂ ਸੁਣਾਉਂਦੇ ਨੇ, ਕਿੱਥੇ ਸੁਣੀਂਦਾ ਜੀ? ਮੈਂ ਗੱਲ ਕਰਾਂ, ਇੱਕ ਇਹ ਪਾਈਪ, ਸ਼ਾਇਦ ਉਸਦੇ ਨਿਊ ਵੈਸਟ ਮੈਂ ਸੁਣਾਇਆ ਸੀ। ਆਪਾਂ ਪਾਣੀ ਲੈ ਕੇ ਜਾਣਾ ਹੈ, ਇਹ ਬਹੁਤ ਦੂਰ ਪਾਈਪ ਹੈ ਪਲਾਸਟਿਕ ਦੀ, ਕਿਆਰਾ ਬੜਾ ਦੂਰ ਹੈ। ਉਸ ਪਾਈਪ ਦੇ ਵਿੱਚ ਰਸਤੇ ਵਿੱਚ 9 ਮੋਰੀਆਂ ਕਰ ਦਿੱਤੀਆਂ ਨੇ, 9 ਮੋਰੀਆਂ ਹੋ ਗਈਆਂ, ਪਿੱਛੋਂ ਪਾਣੀ ਤੁਰਿਆ ਆ ਰਿਹਾ ਤੇ ਜਦੋਂ ਉੱਤੇ ਗਏ ਉਹ ਕਹਿੰਦਾ ਕਮਾਲ ਹੋ ਗਈ, ਪਾਣੀ ਕੋਈ ਨਹੀਂ ਆਉਂਦਾ, ਪਾਣੀ ਹੈ ਹੀ ਕੋਈ ਨਹੀਂ, ਪੈਪ 'ਚ ਕੁਝ ਵੀ ਨਹੀਂ। ਅਗਲਾ ਕਹੇਗਾ ਕਮਲਿਆ ਜਿਹੜੇ ਪਹਿਲੇ 9 ਬੂਹੇ ਖੁੱਲੇ ਨੇ ਉਹ ਬੰਦ ਕਰ, ਪ੍ਰੈਸ਼ਰ ਨਾਲ ਅੱਗੇ ਪਹੁੰਚੇਗਾ। ਆ 9 ਬੂਹੇ ਤੇ ਬੰਦ ਕੋਈ ਨਹੀਂ ਹੋਏ, ਅਸੀਂ ਖੰਡਨ ਕਰੀ ਜਾਂਦੇ, ਦਸਵਾਂ ਹੀ ਕੋਈ ਨਹੀਂ। ਉਹ ਤੇਰਾ ਪਹੁੰਚਣਾ ਕਿੱਥੇ? ਤੇਰੀਆਂ ਤਾਂ ਨਿੱਕੇ ਜਿਹੇ ਬਾਂਟੇ ਨਹੀਂ ਕਾਬੂ ਆਉਂਦੇ ਪਏ ਮਨਾ। ਬਾਂਟੇ ਸਮਝ ਗਿਆ ਨਾ ਜੀ? ਉਹ ਖੇਡਦੇ ਹੁੰਦੇ ਸੀ ਕੰਚੇ, ਆ ਚਮਕਦੀਆਂ ਅੱਖਾਂ, ਉਹ ਬਾਕੀ ਛੱਡੋ, ਆ ਆਲੇ 'ਚ ਨਿੱਕੀ ਜੀ ਜੀਭ ਹੈ, ਉਹ ਇਸ ਜੀਭ ਉੱਤੇ ਰੱਬ ਨੇ ਥੋੜੀ ਜੀ ਚਮੜੀ ਦੀ ਚੇਪੀ ਲਾਈ ਏ। ਇਹ ਕਦੀ ਕਮਲੀ ਮੋਟੀ ਨਹੀਂ ਹੁੰਦੀ, ਨਾ ਬਿਮਾਰ ਹੁੰਦੀ, ਬਾਕੀ ਬੋਡੀ ਸਾਰੀ ਦਾ ਨਾਸ ਮਾਰ ਜਾਂਦੀ। ਨਹੀਂ ਹਾਸੇ 'ਚ ਨਹੀਂ, ਸਵਾਦ ਹੀ ਹੈ ਨਾ ਇੱਕ। ਮੈਨੂੰ ਦੱਸੋ, ਮਿੱਠਾ ਇੰਨਾ ਖਾ ਲਈ ਭਾਈ ਸਾਹਿਬ, ਮੈਂ ਸੱਚੀ ਕਹਿਣਾ ਵਾਂ, ਗੁਰਦੁਆਰਿਆਂ ਨੂੰ ਧਿਆਨ ਦੇਣਾ ਚਾਹੀਦਾ। ਗੋਲੀਆਂ ਦੇ ਗੇੜੇ ਵੀ ਦੇਈ ਜਾਂਦੇ ਆ, ਜਲੇਬੀਆਂ ਦੇ ਗੇੜੇ ਵੀ ਦੇਈ ਜਾਂਦੇ ਹੈ। ਡਾਕਟਰ ਕੋਲ ਹਾਰਟ ਬਾਰੇ ਪੁੱਛਦੇ ਆ, ਪਕੌੜਿਆਂ ਦੀਆਂ ਪਲੇਟਾਂ ਦੀ ਬਸ ਕਰਾਈ ਜਾਂਦੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਮੈਂ ਬੇਨਤੀ ਕਰਾਂ, 9 ਤਾਂ ਕਾਬੂ ਨਹੀਂ ਆਏ ਤੇ ਬਦਕਿਸਮਤੀ ਪਾਪ ਇਹ ਕਰ ਰਿਹਾ, 10ਵੇਂ ਕਿਆਰੇ ਨੂੰ ਖੰਡਨ ਕਰ ਰਿਹਾ। ਮਹਾਰਾਜ ਕਹਿੰਦੇ ਨੇ ਨਹੀਂ ਪਿਆਰਿਆ, ਨੌ ਦਰ ਠਾਕੈ ਧਾਵਤ ਰਹਾਏ, ਇਹ 9 ਮੋਰੀਆਂ ਬੰਦ ਕਰ ਜਿਹੜੀਆਂ ਪਾਣੀ ਅੱਗੇ ਨਹੀਂ ਜਾਣ ਦਿੰਦੀਆਂ। ਨੌ ਦਰ ਠਾਕੈ ਧਾਵਤ ਰਹਾਏ, 10ਵੇਂ ਨਿਜ ਘਰ ਵਾਸਾ ਪਾਏ, ਉਥੈ ਅਨਹਦ ਸ਼ਬਦ ਵੱਜੈ ਦਿਨ ਰਾਤੀ ਗੁਰਮਤੀ ਸ਼ਬਦ ਸੁਣਾਵਣਿਆ। ਮੈਂ ਗੱਲ ਸੰਖੇਪ ਜੀ ਕਰਾਂ, ਬਾਕੀ ਰਾਤ ਨੂੰ ਚਲੋ ਕਰ ਲਾਂਗੇ। ਉਹ ਨਾਦ ਹੈ, ਉਹ ਹਰ ਹਿਰਦੇ, ਉਹ ਪਾਪੀ ਚ ਵੀ ਵੱਜਦਾ ਜੀ।
ਉਹ ਵਿਤਕਰਾ ਥੋੜ੍ਹਾ ਕਰਦਾ, ਪਰ ਸੁਣੀਂਦਾ ਕੋਈ ਨਹੀਂ, ਉਹਨੂੰ ਸੁਣੀਂਦਾ ਨਹੀਂ। ਜਿੱਦਣ ਸੁਣੀਣ ਲੱਗ ਪਏ, ਕਹਿੰਦਾ ਕਿੱਥੇ ਭੁੱਲਿਆ ਫਿਰਾਂ। ਹੁਣ ਉਹ ਜਿਹੜਾ ਅਨੁਭਵੀ ਨਾਦ, ਜਿਹੜਾ ਬ੍ਰਹਮ ਹੈ, ਧੁਨਾਤਮਕ ਸ਼ਬਦ ਹਰ ਇੱਕ ਅੰਦਰ ਵੱਜਦਾ ਹੈ। ਅੱਗੇ ਸ਼ਬਦ ਆ ਗਿਆ ਜੀ ਗੁਰਮੁਖ ਵੇਦੰ, ਤਿੰਨ ਸਰੂਪ ਮੈਂ ਕਹੇ ਨੇ। ਵੇਦੰ ਕਿਹਦਾ ਪ੍ਰਕਾਸ਼ ਕੀਤਾ ਪਹਿਲਾ? ਧੁਨੀ ਦਾ ਕੀਤਾ। ਮੈਂ ਬਾਣੀ ਚੋਂ ਕਹਿ ਰਿਹਾ ਸਭ ਕੁਝ। ਹੁਣ ਜਿਨ੍ਹਾਂ ਨੇ ਉਹ ਅਗੰਮੀ ਨਾਦ ਸੁਣਿਆ, ਜਿਨ੍ਹਾਂ ਨੇ ਪਰਮਾਤਮਾ ਦੀ ਉਸ ਧੁਨੀ ਨੂੰ ਸੁਣਿਆ, ਇਹਨੂੰ ਜੋਗ ਮਤ ਨਾਲ ਪਲੀਜ਼ ਨਾ ਖੰਡਨ ਕਰਿਓ, ਕਿਉਂਕਿ ਅਸੀਂ ਗੁਰਮਤਿ ਦੇ ਉਹ ਜਿਹੜੇ ਸਪਿਰਚੁਅਲ ਜੀਵਨ ਦੇ ਤੱਥ ਨੇ ਨਾ, ਉਹਨੂੰ ਵੀ ਮਨਮਤ ਕਹਿ ਕੇ ਖੰਡਨ ਕਰ ਰਹੇ ਹਾਂ। ਜੇ ਮੇਰੇ ਤੋਂ ਨਹੀਂ ਕਮਾਈ ਕੀਤੀ ਜਾਂਦੀ ਮੈਂ ਨਾ ਕਰਾਂ, ਪਰ ਘੱਟੋ ਘੱਟ ਮੈਂ ਖੰਡਨ ਤੇ ਨਾ ਨਾ ਕਰਾਂ ਜੋ ਗੁਰੂ ਜੀ ਨੇ ਕਿਹਾ। ਹੁਣ ਜਿਨ੍ਹਾਂ ਨੇ ਉਹ ਸੁਣਿਆ, ਜਿਨ੍ਹਾਂ ਨੂੰ ਸ਼ਬਦ ਸੁਣਾਈ ਦਿੱਤਾ, ਮੈਂ ਇਸ ਦਿਨ ਕਿਹਾ ਸੀ, ਉਹ ਦੌਲਤਾਂ ਦਾਈ ਨੇ ਪਹਿਲੀ ਗੱਲ ਸਪਿਰਚੁਅਲ ਕਹੀ। ਉਹਨੇ ਪੰਡਿਤ ਹਰਦਿਆਲ ਨੂੰ ਕਿਹਾ, ਪੰਡਿਤ ਜੀ ਮੈਨੂੰ ਸ਼ਬਦ ਸੁਣਾਈ ਦਿੱਤਾ ਹੈ। ਅਸੀਂ ਇੰਨੀ ਗੱਲ ਕਹਿ ਦੇ, ਸ਼ਬਦ ਸੁਣਾਈ ਦਿੱਤਾ। ਉਹਨੇ ਕਿਹਾ ਮੈਨੂੰ ਸ਼ਬਦ ਸੁਣਾਈ ਦਿੱਤਾ ਹੈ, ਜਿਹੜਾ ਸ਼ਬਦ ਕਈ ਜਨਮਾਂ ਦੀ ਸਮਾਧੀ ਤੋਂ ਬਾਅਦ ਸੁਣੀਂਦਾ ਹੈ। ਗੁਰੂ ਨਾਨਕ ਦੇ ਦੀਦਾਰ ਤੇ ਸਪਰਸ਼ਤਾ ਨਾਲ ਦੌਲਤਾਂ ਦਾਈ ਦੇ ਅੰਦਰ ਸ਼ਬਦ ਸ਼ੁਰੂ ਹੋ ਗਿਆ। ਉਹਨੇ ਉਦੋਂ ਬਾਅਦ ਇਤਿਹਾਸ ਚੁੱਪ ਕਰ ਗਿਆ, ਦੌਲਤਾਂ ਬਾਰੇ ਨਹੀਂ ਬੋਲਦਾ। ਉਹਦੀ ਮੈਨੂੰ ਸ਼ਬਦ ਸੁਣਾਈ ਦਿੱਤਾ। ਇੱਥੇ ਗੁਰਮੁਖ ਨਾਦੰ, ਗੁਰੂ ਸਾਹਿਬ ਕਹਿੰਦੇ ਨੇ ਸੁਣ ਤੂੰ, ਉਹ ਨਾਦ ਵੱਜ ਰਿਹਾ। ਹੁਣ ਜਿਨ੍ਹਾਂ ਨੇ ਸੁਣਿਆ ਉਹ ਪਰਉਪਕਾਰੀ ਨੇ, ਉਹ ਰਹਿ ਨਹੀਂ ਸਕਦੇ। ਬੱਦਲ ਪਾਣੀ ਨਾਲ ਭਰਿਆ ਹੋਵੇ ਰਹਿ ਜੂਗਾ ਜੀ? ਵਰਸੇਗਾ ਨਾ। ਫਲ ਰਸ ਨਾਲ ਭਰਿਆ ਹੋਵੇ, ਨਾ ਤੋੜੋ ਚੋ ਪੈ ਚੋ ਜਾਏਗਾ, ਦੀਵਾ ਚਾਨਣ ਨਹੀਂ ਦੇਊਗਾ। ਜਿਨ੍ਹਾਂ ਨੇ ਉਹ ਨਾਦ ਸੁਣਿਆ, ਉਹਨਾਂ ਦੇ ਪਰਉਪਕਾਰੀ ਹਿਰਦੇ ਨੇ ਸ਼ਬਦ ਨੂੰ ਫਿਰ ਜਿਹੜਾ ਦੂਜਾ ਰੂਪ ਦਿੱਤਾ, ਵੇਦ, ਵੇਦ ਅਰਥੇ ਗਿਆਨ, ਉਸ ਰੂਹਾਨੀ ਗਿਆਨ ਨੂੰ ਅੱਖਰੀ ਸ਼ਬਦ ਦਾ ਰੂਪ ਦੇ ਦਿੱਤਾ। ਫਿਰ ਉੱਥੇ ਕਿਹਾ ਛੇੜ ਮਰਦਾਨਿਆਂ ਰਬਾਬ ਬਾਣੀ ਆਈ ਹੈ। ਤਾਂ ਕਿਹਾ ਉਸ ਜਿਹੜਾ ਵੇਦ ਹੈ, ਇੱਥੇ ਮੈਂ ਅਰਥ ਵੇਦ ਦਾ ਚਾਰ ਵੇਦ ਨਹੀਂ ਕਿਹਾ, ਵੇਦ ਦਾ ਅਰਥ ਉਹ ਗਿਆਨ, ਉਹ ਜਿਹੜਾ ਅਨੁਭਵੀ ਗਿਆਨ ਸੀ, ਜਿਹੜਾ ਸ਼ਬਦ ਸੁਣੀਂਦਾ ਸੀ, ਸ਼ਬਦ ਸੁਣਨ ਹਾਰਿਆਂ ਨੇ ਉਹਨੂੰ ਫਿਰ ਰਸਨਾ ਤੋਂ ਬੋਲਿਆ ਤੇ ਬੋਲ ਕੇ ਕਿਹਾ ਲੋਕੋ ਚੱਲ ਪਵੋ। ਪਰ ਇਹ ਵੀ ਉਸ ਨੂੰ ਬਿਆਨ ਨਹੀਂ ਕਰ ਸਕਦਾ ਅੱਖਰ। ਇਹ ਅੱਖਰ ਖਿਰ ਜਾਏਂਗੇ, ਕੋਈ ਅੱਖਰ ਇਨਮੈਂ ਨਾਹੀ। ਕਬੀਰ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਨੇ, ਪੜ੍ਹਾਉਣ ਲੱਗਾ ਤੇ ਅਧਿਆਪਕ ਲਿਖ ਰਿਹਾ ਓੰਕਾਰ ਹੈ, ਓੰਕਾਰ ਲਿਖਿਆ, ਓਮ ਲਿਖਿਆ, ਤੇ ਨਾਲ ਬੱਚੇ ਨੂੰ ਕਹਿੰਦਾ ਫੱਟੀ ਪੋਚ ਦੇ, ਫੱਟੀਆਂ ਲਿਖਦੇ ਸਨ, ਗਾਚਨੀ ਲੈ ਕੇ ਫੱਟੀ ਪੋਚ ਦੇ। ਕਬੀਰ ਸਾਹਿਬ ਕਹਿੰਦੇ ਨੇ 52 ਅੱਖਰੀ ਹੈ ਨਾ, ਕਹਿੰਦੇ ਮੈਂ ਮੰਨਣਾ ਓੰਕਾਰ, ਪਰ ਆਹ ਨਹੀਂ ਮੰਨਦਾ ਜੋ ਤੂੰ ਕਰ ਰਿਹਾ। ਓੰਕਾਰ ਹੈ, ਪਰ ਲਿਖ ਕੇ ਤੂੰ ਮੇਟ ਦੇਣਾ, ਉਹ ਓੰਕਾਰ ਐਸਾ ਜਿਹੜਾ ਲਿਖਿਆ ਵੀ ਨਹੀਂ ਜਾਂਦਾ ਤੇ ਮੇਟਿਆ ਵੀ ਨਹੀਂ ਜਾਂਦਾ। ਓੰਕਾਰ ਆਦਿ ਮੈਂ ਜਾਣਾ ਲੱਖ ਮੇਟੇ ਤਾਹਿ ਨ ਮਾਨਾ, ਉਹਨੂੰ ਨਹੀਂ ਮੇਟਿਆ ਜਾ ਸਕਦਾ। ਹੁਣ ਜਿਹੜਾ ਉਹ ਅਨੁਭਵੀ ਪ੍ਰਕਾਸ਼ ਸੀ ਜੀ, ਉਹ ਝੌਂਪੜੀਆਂ ਚ ਆਇਆ, ਚਮੜਾ ਕੱਟ ਰਹੇ, ਭਗਤ ਰਵਿਦਾਸ ਅੰਦਰ ਸ਼ਬਦ ਆ ਗਿਆ, ਪਰ ਉਹ ਤਾਂ ਅੱਖਰ ਬਾਹਰੋਂ ਪੜ੍ਹਨ ਗਏ ਨਹੀਂ ਕਿਤੇ। ਕਬੀਰ ਸਾਹਿਬ ਗਏ ਜੀ ਕਿਤੇ? ਵਰਨ ਵੰਡ ਭਗਤ ਨਾਮਦੇਵ ਜੀ ਨੂੰ ਮੰਦਰ 'ਚ ਨਹੀਂ ਜਾਣ ਦਿੰਦੀ, ਪਰ ਜਿਹੜਾ ਅਨੁਭਵੀ ਸ਼ਬਦ ਸੀ ਉਹਨੇ ਕਿਹਾ ਬਾਣੀ ਦੇ ਬੋਲਣ ਹਾਰੇ ਤੂੰ ਜੋ ਵੀ ਬੋਲੇਗਾ ਦੁਨੀਆ 'ਚ ਮੰਨਿਆ ਜਾਏਗਾ, ਕਿਉਂਕਿ ਇਹਨਾਂ ਅੱਖਰਾਂ ਵਿੱਚ ਉਹ ਗਿਆਨ ਸਮਾ ਗਿਆ ਜਿਹੜਾ ਤੇਰੇ ਅੰਦਰ ਆ ਗਿਆ ਹੈ। ਫਿਰ ਬਣਿਆ ਬਾਣੀ ਗੁਰੂ, ਇਹ ਅੱਖਰੀ ਹੈ, ਵੇਦ ਹੈ, ਬਾਣੀ ਬਣ ਗਈ। ਗੁਰੂ ਸਾਹਿਬ ਨੇ ਕਿਹਾ ਗੁਰਮੁਖ ਨਾਦੰ ਗੁਰਮੁਖ ਵੇਦੰ। ਫਿਰ ਜਦੋਂ ਵੇਖੋ ਵੇਦ ਨੂੰ ਰਹਿਆ ਸਮਾਈ ਤੇ ਨਾਦ ਦੇ ਵਿਚਕਾਰ ਰੱਖਿਆ। ਇਹ ਨਹੀਂ ਹੁਣ ਵੀ ਆਪਾਂ ਕਹਿ ਦਈਏ ਜੀ ਕਈ ਹਮ ਵੀ ਬ੍ਰਹਮ ਗਿਆਨੀ ਬਣ ਜਾਂਦੇ, ਸਾਨੂੰ ਤੇ ਬਾਣੀ ਦੀ ਲੋੜ ਹੀ ਕੋਈ ਨਹੀਂ, ਅੰਦਰ ਧੁਨੀ ਚੱਲਦੀ ਪਈ ਹੈ ਜੀ। ਐਵੇਂ ਕਈ ਵਾਰੀ ਕੁਨੈਨ ਖਾਧੀ ਹੋਵੇ ਚੰਗੀ ਰੱਜ ਕੇ ਨਾ, ਕਾਂ ਕੰਨ ਕੰਨ ਛੂ ਛੂ ਉਂਝ ਹੀ ਕਰਨ ਲੱਗ ਪੈਂਦੇ ਆ। ਤੇ ਇਹ ਰਸਤਾ ਇਹੋ ਜਿਹਾ ਪਿਆਰਿਓ, ਜਿੰਨੀ ਲੁੱਟ ਇਹਦੇ ਰਸਤੇ ਤੇ ਚੱਲਦੀ ਹੋਰ ਕਿਤੇ ਚੱਲਦੀ ਨਹੀਂ। ਹੁਣ ਉਹ ਜਿੰਨੇ ਅੱਖਰੀ ਸੀ ਉਹ ਧੁਨੀ ਅੱਖਰਾਂ ਦੇ ਰੂਪ ਚ ਬਾਹਰ ਆਈ, ਸ਼ਬਦ ਬਣ ਕੇ ਆਇਆ। ਹੁਣ ਉਸ ਸ਼ਬਦ ਨੂੰ ਜਿਹੜਾ ਅਭਿਆਸ ਕਰਦਾ ਹੈ ਉਹ ਧੁਨੀ ਨਾਲ ਵੀ ਜੁੜ ਜਾਂਦਾ ਤੇ ਸਰਬ ਵਿਆਪਕਤਾ ਨਾਲ ਜੁੜਦਾ। ਗੁਰੂ ਜੀ ਨੇ ਕਿਹਾ ਸ਼ਬਦ ਕੇਵਲ ਇੱਕ ਥਾਂ ਤੇ ਮੁਥਾਜ ਨਹੀਂ, ਗੁਰਮੁਖ ਰਹਿਆ ਸਮਾਈ, ਸ਼ਬਦ ਸਾਰੀਆਂ ਥਾਵਾਂ ਤੇ ਸਮਾਇਆ ਹੈ। ਤਾਂ ਮੈਂ ਆਪ ਨੂੰ ਬੇਨਤੀ ਕੀਤੀ, ਇੱਕ ਮੈਂ ਅੱਜ ਵੀ ਬੈਠਾ ਦਫ਼ਤਰ 'ਚ ਕਹਿ ਰਿਹਾ ਸਾਂ ਜੀ, ਸਿੱਖ ਅਸੀਂ ਕਹਿੰਦੇ ਹਾਂ ਅਸੀਂ ਸ਼ਬਦ ਦਾ ਕੀਤਾ ਜੀ, ਅਸੀਂ ਮੰਨਦੇ ਹਾਂ ਗੁਰੂ ਅਰਜਨ ਦੇਵ ਸ਼ਬਦ ਦਾ ਪ੍ਰਕਾਸ਼ ਕੀਤਾ। ਨਹੀਂ ਪਿਆਰਿਓ, ਉਹ ਸ਼ਬਦ ਤਾਂ ਉਦਣ ਹੀ ਪ੍ਰਕਾਸ਼ਿਤ ਹੋ ਗਿਆ ਸੀ ਜਦੋਂ ਜਗਤ ਬਣਿਆ ਸੀ। ਅਵਲ ਅੱਲਾ ਨੂਰ ਕੀ ਪ੍ਰਕਾਸ਼ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਪਹਿਲਾਂ ਹੀ ਪ੍ਰਕਾਸ਼ ਸੀ ਸ਼ਬਦ। ਹੁਣ ਉਹ ਸ਼ਬਦ ਜਿਹੜਾ ਉਹਨੂੰ ਸਤਿਗੁਰਾਂ ਨੇ ਕੀ ਕੀਤਾ ਵੀ ਇਹ ਕਿਤਾਬ ਨਹੀਂ, ਸ਼ਬਦ ਦੀ ਗੱਲ ਦੂਜੇ ਵੀ ਕਰ ਰਹੇ ਸਨ। ਉਹਨਾਂ ਕਿਹਾ ਭਾਈ ਜਿਹੜਾ ਇਹ ਅੱਖਰੀ ਸ਼ਬਦ ਹੈ ਇਹਨੂੰ ਗੁਰੂ ਗ੍ਰੰਥ ਸਾਹਿਬ ਦਾ ਰੂਪ ਦੇ ਕੇ ਬਕਾਇਦਾ ਚੰਦੋਵਾ ਲਾ ਕੇ ਚੌਰ ਲੈ ਕੇ ਛਤਰ ਝੁਲਾ ਕੇ ਕਹਿਣ ਲੱਗੇ ਇਹ ਅੱਖਰੀ ਸ਼ਬਦ ਛੱਡੀਂ ਨਾ, ਇਸ ਸ਼ਬਦ ਵਿੱਚ ਉਹ ਸ਼ਬਦ ਦਾ ਉਚਾਰਨ ਕਰਤਾ ਵੀ ਸਮਾਇਆ ਹੈ ਤੇ ਜੋ ਕੁਝ ਉਹਨੇ ਸੁਣਿਆ ਉਹ ਵੀ ਸਮਾਇਆ ਹੈ। ਇਸੇ ਕਰਕੇ ਬਾਣੀ ਨੂੰ ਦੋ ਸ਼ਬਦ ਕਹੇ, ਬਾਣੀ ਨੂੰ ਇਹ ਸਤਿਗੁਰਾਂ ਨੇ ਨਿਰੰਕਾਰ ਵੀ ਕਿਹਾ ਤੇ ਗੁਰੂ ਵੀ ਕਿਹਾ। ਵਾਹ ਵਾਹ ਬਾਣੀ ਨਿਰੰਕਾਰ, ਪਰ ਆਕਾਰ ਤਾਂ ਬਣ ਗਿਆ ਬੱਬੇ ਨਾਨਾ ਆਕਾਰ।
ਨਹੀਂ ਪਿਆਰਿਓ, ਜਦੋਂ ਨਿਰੰਕਾਰ ਕਹਿੰਦੇ ਆ, ਉਹ ਧੁਨੀ ਹੈ ਜਿਹੜੀ ਘਟ ਘਟ ਸੁਣਦੀ ਹੈ, ਤੇ ਜਦੋਂ ਗੁਰਬਾਣੀ ਕਹਿੰਦੇ ਆ, ਇਹਦਾ ਮਤਲਬ ਉਹ ਅੱਖਰਾਂ ਦਾ ਰੂਪ ਧਾਰਨ ਕਰ ਗਈ ਜਿਹਨੂੰ ਸੁਣ ਕੇ ਨਿਰੰਕਾਰ ਤੱਕ ਪਹੁੰਚਣਾ ਹੈ। ਉਸ ਸਤਿਗੁਰਾਂ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਆਪ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ।